ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥ ਦੀਆਂ ਸੰਸਥਾਵਾਂ ਤੇ ਜਥੇਬੰਦੀਆਂ ਜਿਸ ਖੰਡਾਓ ਦੇ ਹਾਲਾਤ ਦੇ ਵਿੱਚੋਂ ਲੰਘ ਰਹੀਆਂ, ਉਹਦੇ ਪਰਥਾਏ ਲਗਾਤਾਰ ਜਿਹੜਾ ਸਿੱਖਾਂ ਦੀਆਂ ਸੰਸਥਾਵਾਂ ਨੇ, ਚਾਹੇ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅਕਾਲੀ ਦਲ ਹੈ, ਸਾਰਿਆਂ ਦੀ ਸਾਖ ਹੈ ਜਿਹੜੀ ਉਹ ਲਗਾਤਾਰ ਘਟਦੀ ਜਾ ਰਹੀ। ਉਹਦੇ ਪਰਥਾਏ ਪਿਛਲੇ ਕੁਝ ਸਮੇਂ ਤੋਂ ਪੰਥ ਦੇ ਵਿੱਚ ਬਹੁਤ ਵਿਚਾਰ ਵਟਾਂਦਰਾ ਤੇ ਉਛਲ ਵੱਟੇ ਚੱਲ ਰਹੇ ਤੇ ਲਗਭਗ 2 ਦਸੰਬਰ 2020 ਨੂੰ ਜੋ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ, ਉਸ ਤੋਂ ਬਾਅਦ ਇਹ ਚਰਚਾ ਬੜੇ ਜ਼ੋਰਾਂ ਤੇ ਆ ਵੀ ਅਕਾਲੀ ਦਲ ਦੀ ਜਿਹੜੀ ਆ ਲੀਡਰਸ਼ਿਪ ਹੈ ਉਹ ਬਦਲੀ ਜਾਏ। ਪਰ ਅਸੀਂ ਇਹ ਸਮਝਦੇ ਹਾਂ ਕਿ ਇੰਨੀ ਗੱਲ ਨਹੀਂ ਹੈ, ਰੋਗ ਇਸ ਤੋਂ ਬਹੁਤ ਦੀਰਘ ਹੈ, ਗਹਿਰਾ ਹੈ ਤੇ ਵਿਆਪਕ ਹੈ। ਤੇ ਇਸ ਪਰਥਾਏ ਕਿ ਇਸ ਤਰ੍ਹਾਂ ਸਾਡੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਬਹੁਤ ਵੱਡੀ ਅਕਾਲੀ ਪਰੰਪਰਾ ਤੇ ਖੜੀ ਜਥੇਬੰਦੀ ਆ, ਅਕਾਲ ਤਖਤ ਸਾਹਿਬ ਜਿਹੜਾ ਸਾਡੀ ਸਭ ਤੋਂ ਸਿਰਮੌਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਕ ਬਹੁਤ ਖੁਦਮੁਖਤਿਆਰ ਮਾਣਾ ਮੱਤਾ ਜਿਹਦਾ ਇਤਿਹਾਸ ਰਿਹਾ, ਇਹ ਸੰਸਥਾਵਾਂ ਕਿਸ ਪ੍ਰਕਾਰ ਇੰਨੀ ਗਿਰਾਵਟ ਦੇ ਵਿੱਚ ਚਲੇ ਗਈਆਂ, ਇਹਦਾ ਇੱਕ ਐਨਾਲਿਸਿਸ ਹੋਣਾ ਚਾਹੀਦਾ, ਪੜਚੋਲ ਹੋਣਾ ਚਾਹੀਦਾ। ਤੇ ਉਸ ਪੜਚੋਲ ਤੋਂ ਬਾਅਦ ਕਿਸ ਨੀਤੀ ਦੇ ਤਹਿਤ ਕਿਸ ਤਰ੍ਹਾਂ ਦੇ ਢਾਂਚੇ ਤੇ ਕਿਸ ਤਰ੍ਹਾਂ ਦੀਆਂ ਜਿਹੜੀ ਸਾਡੀ ਜਥੇਬੰਦ ਹੋਣ ਦੀ ਜੁਗਤ ਹੈ, ਉਹਦੇ ਅਨੁਸਾਰ ਕਿਸ ਤਰ੍ਹਾਂ ਅਸੀਂ ਦੁਬਾਰਾ ਆਪਣਾ ਸਾਰਾ ਸਟਰਕਚਰ ਪੁਨਰ ਸੁਰਜੀਤ ਕਰਨਾ, ਇਹਦੇ ਪਰਥਾਏ ਸੰਗਤ ਦੇ ਵਿੱਚ ਇੱਕ ਸੰਵਾਦ ਰਚਾਉਣ ਦੀ ਲੋੜ ਹੈ। ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਜੁਗਤ ਬਖਸ਼ੀ ਕਿ ਗੋਸ਼ਟਾਂ ਦੇ ਰਾਹੀਂ ਵੱਖ-ਵੱਖ ਵਿਚਾਰਾਂ ਦੇ, ਵੱਖ-ਵੱਖ ਮਤਾਂ ਦੇ ਲੋਕਾਂ ਦੇ ਨਾਲ ਜਾ ਕੇ ਵਿਚਾਰ ਵਟਾਂਦਰਾ ਕੀਤਾ ਪਾਤਸ਼ਾਹ ਨੇ। ਇੱਥੇ ਅਸੀਂ ਆਪਣੇ ਪੰਥ ਦੇ ਅੰਦਰ, ਗੁਰਸੰਗਤ ਦੇ ਅੰਦਰ ਜਿਹੜੇ ਵੱਖ-ਵੱਖ ਵਿਚਾਰ ਰੱਖਣ ਵਾਲੇ ਸ਼ਖਸੀਅਤਾਂ ਨੇ, ਸੰਸਥਾਵਾਂ ਨੇ, ਜਥੇ ਨੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਸੰਵਾਦ ਰਚਾਉਣ ਦੇ ਲਈ ਦਸ਼ਮੇਸ਼ ਪਿਤਾ ਜੀ ਦੇ ਤਖਤ ਕੇਸਗੜ੍ਹ ਸਾਹਿਬ ਤੋਂ ਆਗਿਆ ਲੈ ਕੇ ਪੰਥ ਦੇ ਅੰਦਰ ਸੰਵਾਦ ਰਚਾਉਣ ਦੇ ਲਈ ਇੱਕ ਸੰਵਾਦ ਯਾਤਰਾ ਸ਼ੁਰੂ ਕਰ ਰਹੇ। ਤੇ ਇਹ ਸੰਵਾਦ ਯਾਤਰਾ ਦਾ ਉਦੇਸ਼ ਇੰਨਾ ਹੀ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਪੰਥ ਦੇ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਨੂੰ ਸੂਤਰਧਾਰ ਕਰ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਤਾਲਮੇਲ ਬਿਠਾ ਸਕਦੇ ਹਾਂ। ਇਸ ਉਦੇਸ਼ ਨੂੰ ਮੁੱਖ ਰੱਖ ਕੇ ਅਸੀਂ ਅੱਜ ਤੋਂ ਇਹ ਯਾਤਰਾ Panth Sewak Jatha Doaba ਦੇ ਵੱਲੋਂ ਸ਼ੁਰੂ ਕਰ ਰਹੇ ਹਾਂ। ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅਸੀਂ ਹੋਲੇ ਮਹੱਲੇ ਤੱਕ ਕੋਸ਼ਿਸ਼ ਕਰਾਂਗੇ ਪੰਥ ਦੇ ਵੱਖ-ਵੱਖ ਹਿੱਸਿਆਂ ਨੂੰ ਮਿਲਣ ਦੀ, ਤੇ ਜੋ ਜਿਸ ਤਰ੍ਹਾਂ ਦੀ ਸਾਂਝੀ ਰਾਏ ਬਣਦੀ ਆ ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਦੀ ਪੁਨਰ ਸੁਰਜੀਤੀ ਨੂੰ, ਉਹ ਖਰੜਾ ਜਿਹੜਾ ਅਸੀਂ ਪੰਥ ਦੇ ਅੱਗੇ ਪੇਸ਼ ਕਰਾਂਗੇ। ਸੋ ਇਸ ਪਰਥਾਏ ਅਸੀਂ ਅੱਜ Panth Sewak Jatha Doaba ਵੱਲੋਂ 2 ਮਾਘ 556 ਨਾਨਕਸ਼ਾਹੀ ਨੂੰ ਸੰਵਾਦ ਯਾਤਰਾ ਸ਼ੁਰੂ ਕਰ ਰਹੇ ਹਾਂ। ਸੰਵਾਦ ਯਾਤਰਾ ਸ਼ੁਰੂ ਕਰਨ ਦਾ ਇੰਨਾ ਕੁ ਹੀ ਮੰਤਵ ਹੈ ਕਿ ਪੰਥ ਦੇ ਵਿੱਚ ਜੋ ਰਾਜਸੀ ਤੌਰ ਦੇ ਉੱਤੇ ਸਾਰਾ ਖਿੰਡਾਓ ਹੋਇਆ ਹੋਇਆ, ਉਸ ਖਿੰਡਾਓ ਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰੇ ਪੰਥ ਦੇ ਵਿੱਚ ਏਕਤਾ, ਇਤਫਾਕ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਸੂਤਰਧਾਰਤਾ, ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਥਿਆਂ 'ਚ ਤਾਲਮੇਲ ਸਥਾਪਿਤ ਕੀਤਾ ਜਾ ਸਕੇ, ਉਸ ਨੂੰ ਮੁੱਖ ਰੱਖ ਕੇ ਅਸੀਂ ਪੰਥ ਦੇ ਵਿੱਚ ਸੰਵਾਦ ਰਚਾ ਰਹੇ ਹਾਂ। ਸਾਡਾ ਇਹਦਾ ਉਦੇਸ਼ ਇਹ ਆ ਕਿ ਅਸੀਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੰਪਰਦਾਵਾਂ, ਉਹਨਾਂ ਦੇ ਜਿਹੜੇ ਮੋਹਤਬਾਰ ਗੁਰਸਿੱਖ ਹੈਗੇ, ਉਹਨਾਂ ਦੇ ਨਾਲ ਅਸੀਂ ਸੰਵਾਦ ਰਚਾਵਾਂਗੇ ਕਿ ਇਹ ਜੋ ਅਕਾਲ ਤਖਤ ਸਾਹਿਬ ਦੀ ਸਿਰਮੌਰਤਾ ਹੈ, ਇਹ ਕਿਸ ਤਰ੍ਹਾਂ ਬਹਾਲ ਹੋਏ, ਜੋ ਸ਼੍ਰੋਮਣੀ ਕਮੇਟੀ ਦੀ ਖੁਦ ਮੁਖਤਿਆਰੀ ਹੈ, ਇਹ ਕਿਸ ਤਰ੍ਹਾਂ ਬਹਾਲ ਹੋਏ, ਅਸਲ ਅਕਾਲੀ ਰਾਜਨੀਤੀ ਜਿਹੜੀ ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਸਾਰੇ ਨੁਕਤਿਆਂ ਨੂੰ ਮੁੱਖ ਰੱਖ ਕੇ ਔਰ ਖਾਸ ਕਰ ਪੰਜਾਬ ਦੇ ਵਿੱਚ ਕਿਹੜੀ ਖੇਤਰੀ ਪਾਰਟੀ ਆ ਪੰਜਾਬ ਦੀ, ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਦੇਖਣ ਨੂੰ ਚੀਜ਼ਾਂ ਇੱਕੋ ਲੱਗਦੀਆਂ ਨੇ, ਪਰ ਇਹ ਪੰਥ 'ਚ ਵੱਖਰੀਆਂ ਵੱਖਰੀਆਂ ਰਹੀਆਂ ਨੇ। ਤੇ ਇਹ ਸਾਰਾ ਕੁਛ ਕਿਸ ਤਰੀਕੇ ਦੇ ਨਾਲ ਅਸਲ ਜਿਹੜੀ ਅਕਾਲੀ ਇੱਕ ਜੁਗਤ ਹੈ ਉਹਦੇ ਤਹਿਤ ਕਿੱਦਾਂ ਪੁਨਰ ਸੁਰਜੀਤ ਹੋਣ, ਇਸ ਨੂੰ ਮੁੱਖ ਰੱਖ ਕੇ ਅਸੀਂ ਸਾਰੇ ਜਿਹੜੇ ਸੰਗਤ ਦੇ ਵਿੱਚ ਹੈ ਸੰਵਾਦ ਰਚਾਵਾਂਗੇ।
ਬਾਬਾ ਜੀ, ਲੱਗਦਾ ਕੀ ਹੈ ਕਿ ਤੁਹਾਨੂੰ ਸੰਗਤ ਦਾ ਸਹਿਯੋਗ ਜਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਸਹਿਯੋਗ ਮਿਲੇਗਾ ਜਾਂ ਨਹੀਂ?
ਨਹੀਂ, ਦੇਖੋ, ਜੋ ਹੁਣ ਇਹ ਚੱਲ ਰਿਹਾ ਵੱਖ-ਵੱਖ ਪੰਜਾਬ ਦੇ ਵਿੱਚ ਜਿਹੜੀਆਂ ਰਾਜਸੀ ਧਿਰਾਂ ਪੰਜਾਬ ਦੀਆਂ ਖੇਤਰੀ ਰਹੀਆਂ ਨੇ, ਉਹ ਕਿੰਨੀ ਪਾਟੋ ਧਾੜ ਹੋ ਗਈ 4-5, ਉਹਨਾਂ 'ਚ ਕੋਈ ਏਕਤਾ ਦੀ ਗੱਲ ਨਹੀਂ ਚੱਲ ਰਹੀ ਹੈ। ਤਖਤ ਸਾਹਿਬਾਨ ਤੋਂ ਵੀ ਯਤਨ ਹੋਏ, ਉਹ ਯਤਨ ਵੀ ਜਿਹੜੇ ਹੈਗੇ ਆ ਰਾਜਸੀ ਲੀਡਰ ਮੰਨ ਨਹੀਂ ਰਹੇ ਹੈ। ਤਾਂ ਉਸ ਵਕਤ ਤਾਂ ਗੁਰੂ ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਸੋ ਇਸ ਕਰਕੇ ਅਸੀਂ ਜਿਹੜੀ ਪੰਥ 'ਚ ਦੁਬਿਧਾ ਦੂਰ ਪਈ ਹੋਈ ਆ, ਇਸ ਨੂੰ ਦੂਰ ਕਰਨ ਦੇ ਲਈ ਇਕੱਤਰ ਹੋ ਕੇ ਸੰਵਾਦ ਰਚਾ ਰਹੇ, ਜੋ ਸਾਨੂੰ ਮਹਾਰਾਜ ਨੇ ਦਿੱਤਾ ਹੋਇਆ ਰਸਤਾ। ਬਾਕੀ ਮਹਾਰਾਜ ਦੀ ਮਰਜ਼ੀ, ਸਾਡਾ ਤਾਂ ਕੰਮ ਯਤਨ ਕਰਨਾ।
ਬਾਬਾ ਜੀ, ਹੋਰ ਕਿੰਨੀਆਂ ਕੁ ਸੰਪਰਦਾਵਾਂ ਤੁਹਾਡੇ ਨਾਲ ਨੇ ਜੋ ਤੁਹਾਡਾ ਸਹਿਯੋਗ ਦੇ ਰਹੀਆਂ ਨੇ?
ਅਸੀਂ ਪੰਥ ਦੀ ਹਰੇਕ ਸੰਪਰਦਾ ਦੇ ਕੋਲ ਜਿੰਨਾ ਵੀ ਸਾਡੀ ਸਮਰੱਥਾ ਹੈ, ਹਰੇਕ ਰਾਜਸੀ, ਹਰੇਕ ਧਾਰਮਿਕ, ਹਰੇਕ ਸਮਾਜਿਕ ਸੰਸਥਾ ਦੇ ਕੋਲ ਜਾਵਾਂਗੇ, ਜਿਹਦਾ ਇਸ ਗੱਲ 'ਚ ਦਿਲਚਸਪੀ ਆ ਕਿ ਖਾਲਸਾ ਜੀ ਦਾ ਬੋਲਬਾਲਾ ਕਿਸ ਤਰ੍ਹਾਂ ਹੋਏ, ਅਸੀਂ ਹਰੇਕ ਕੋਲ ਹੀ ਜਾਵਾਂਗੇ।
ਤੁਹਾਨੂੰ ਕੀ ਲੱਗਦਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਕਿਹੜੇ ਨੁਮਾਇੰਦਿਆਂ ਦੇ ਵਿੱਚੋਂ ਤੁਸੀਂ ਨਾਮ ਲੈ ਕੇ ਦੱਸ ਸਕਦੇ ਹੋ ਜਿਹੜੇ ਅਕਾਲ ਤਖਤ ਸਾਹਿਬ ਦੀ ਫਲੀਸ ਤੋਂ ਜਿਹੜੇ ਫੈਸਲੇ ਹੋਏ ਆ ਉਹ ਮੰਨਣ ਨੂੰ ਤਿਆਰ ਨਹੀਂ ਹੈ? ਕਿਹਨਾਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਜੇ ਤਾਂ ਹੁਣ ਸਾਰੇ ਮਸਲੇ ਦੇ ਵਿੱਚ ਦੋਸ਼ੀ ਮੰਨਣਾ ਹੋਏ ਤੇ ਉਹਦੇ ਵਿੱਚ ਸੁਖਬੀਰ ਬਾਦਲ ਤੋਂ ਲੈ ਕੇ ਉਹਨਾਂ ਦੀ ਜਿੰਨੀ ਸਾਰੀ ਸਮੁੱਚੀ ਲੀਡਰਸ਼ਿਪ ਸਾਰੀ ਵਿੱਚ ਆਉਂਦੀ, ਕੋਈ ਉਹ ਤੋਂ ਬਾਹਰ ਨਹੀਂ ਹੈ। ਤੇ ਬੰਦਿਆਂ ਦੀ ਨਹੀਂ ਗੱਲ ਹੈ, ਅਸਲ ਦੇ ਵਿੱਚ ਇਕੱਲੇ ਲੀਡਰਸ਼ਿਪ ਦੇ ਵਿੱਚ ਵੀ ਨਹੀਂ ਗੱਲ ਹੈ। ਮਸਲਾ ਇਹਨਾਂ ਦੀ ਜਿਹੜੀ ਪਾਲਿਸੀ ਆ, ਜਿਸ ਪਾਲਿਸੀ ਦੇ ਤਹਿਤ ਅਕਾਲੀ ਦਲ ਚੱਲ ਕੇ ਪੰਜਾਬੀ ਪਾਰਟੀ ਬਣਿਆ, ਜਿਸ ਤਰ੍ਹਾਂ ਦੀ ਨਹੀਂ ਢਾਂਚਾ ਅਪਣਾਇਆ ਜਿਹਦੇ ਵਿੱਚ ਬਿਲਕੁਲ ਸਾਰਾ ਕੁਝ ਸੈਂਟਰਲਾਈਜ਼ਡ ਹੈ ਤੇ ਬਿਲਕੁਲ ਸਾਰੀਆਂ ਸਿਖਰ ਤੇ ਤਾਕਤਾਂ ਨੇ। ਸੋ ਉਹ ਸਾਰੇ ਕਾਸੇ ਦਾ ਹੀ ਪੜਚੋਲ ਐਨਾਲਿਸਿਸ ਕਰਨਾ ਪੈਣਾ। ਸੋ ਇਸ ਕਰਕੇ ਅਸੀਂ ਕੋਈ ਦਾਇਰਾ ਬੰਦਿਆਂ ਤੱਕ ਸੀਮਿਤ ਕਰਕੇ ਨਹੀਂ ਚੱਲ ਰਹੇ, ਅਸੀਂ ਤਾਂ ਬਿਲਕੁਲ ਖੁੱਲ੍ਹੇ ਮਨ ਦੇ ਨਾਲ ਇਹ ਸਾਰੇ ਦੀ ਤੱਥ ਪੜਚੋਲ ਕਰਾਂਗੇ ਤੇ ਅਸਲ ਕਾਰਨ ਕਿਆ ਹੈ ਸਾਰੇ ਕਾਹੇ ਦੇ।
ਕਿੰਨਾ ਸਮਾਂ ਲੱਗੇਗਾ ਇਸ ਚੀਜ਼ ਨੂੰ ਸੋਲਵ ਆਊਟ ਕਰਨ ਦੇ ਲਈ?
ਅਸੀਂ ਦਾਇਰਾ ਰੱਖਦੇ 2 ਕੁ ਮਹੀਨੇ ਦਾ, ਵੀ ਹੋਲੇ ਮਹੱਲੇ ਤੱਕ ਮਹਾਰਾਜ ਕਿਰਪਾ ਕਰਨ ਜਿਹੜੀਆਂ ਕੋਈ ਅਹਿਮ ਸ਼ਖਸੀਅਤਾਂ ਆ ਉਹਨਾਂ ਨੂੰ ਮਿਲ ਸਕੀਏ, ਹੋਲੇ ਮਹੱਲੇ ਤੱਕ ਇਹਦੇ ਸੰਬੰਧੀ ਕੋਈ ਤੱਥ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥ ਦੀਆਂ ਸੰਸਥਾਵਾਂ ਤੇ ਜਥੇਬੰਦੀਆਂ ਜਿਸ ਖੰਡਾਓ ਦੇ ਹਾਲਾਤ ਦੇ ਵਿੱਚੋਂ ਲੰਘ ਰਹੀਆਂ, ਉਹਦੇ ਪਰਥਾਏ ਲਗਾਤਾਰ ਜਿਹੜਾ ਸਿੱਖਾਂ ਦੀਆਂ ਸੰਸਥਾਵਾਂ ਨੇ, ਚਾਹੇ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅਕਾਲੀ ਦਲ ਹੈ, ਸਾਰਿਆਂ ਦੀ ਸ਼ਾਖ ਹੈ ਜਿਹੜੀ ਉਹ ਲਗਾਤਾਰ ਘਟਦੀ ਜਾ ਰਹੀ। ਉਹਦੇ ਪਰਥਾਏ ਪਿਛਲੇ ਕੁਝ ਸਮੇਂ ਤੋਂ ਪੰਥ ਦੇ ਵਿੱਚ ਬਹੁਤ ਵਿਚਾਰ ਵਟਾਂਦਰਾ ਤੇ ਉਛਲ ਵੱਟੇ ਚੱਲ ਰਹੇ ਤੇ ਲਗਭਗ 2 ਦਸੰਬਰ 2020 ਨੂੰ ਜੋ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ, ਉਸ ਤੋਂ ਬਾਅਦ ਇਹ ਚਰਚਾ ਬੜੇ ਜ਼ੋਰਾਂ ਤੇ ਆ ਵੀ ਅਕਾਲੀ ਦਲ ਦੀ ਜਿਹੜੀ ਆ ਲੀਡਰਸ਼ਿਪ ਹੈ ਉਹ ਬਦਲੀ ਜਾਏ। ਪਰ ਅਸੀਂ ਇਹ ਸਮਝਦੇ ਹਾਂ ਕਿ ਇੰਨੀ ਗੱਲ ਨਹੀਂ ਹੈ, ਰੋਗ ਇਸ ਤੋਂ ਬਹੁਤ ਦੀਰਘ ਹੈ, ਗਹਿਰਾ ਹੈ ਤੇ ਵਿਆਪਕ ਹੈ। ਤੇ ਇਸ ਪਰਥਾਏ ਕਿ ਇਸ ਤਰ੍ਹਾਂ ਸਾਡੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਬਹੁਤ ਵੱਡੀ ਅਕਾਲੀ ਪਰੰਪਰਾ ਤੇ ਖੜੀ ਜਥੇਬੰਦੀ ਆ, ਅਕਾਲ ਤਖਤ ਸਾਹਿਬ ਜਿਹੜਾ ਸਾਡੀ ਸਭ ਤੋਂ ਸਿਰਮੌਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਕ ਬਹੁਤ ਖੁਦਮੁਖਤਿਆਰ ਮਾਣਾ ਮੱਤਾ ਜਿਹਦਾ ਇਤਿਹਾਸ ਰਿਹਾ, ਇਹ ਸੰਸਥਾਵਾਂ ਕਿਸ ਪ੍ਰਕਾਰ ਇੰਨੀ ਗਿਰਾਵਟ ਦੇ ਵਿੱਚ ਚਲੇ ਗਈਆਂ, ਇਹਦਾ ਇੱਕ ਐਨਾਲਿਸਿਸ ਹੋਣਾ ਚਾਹੀਦਾ, ਪੜਚੋਲ ਹੋਣਾ ਚਾਹੀਦਾ। ਤੇ ਉਸ ਪੜਚੋਲ ਤੋਂ ਬਾਅਦ ਕਿਸ ਨੀਤੀ ਦੇ ਤਹਿਤ ਕਿਸ ਤਰ੍ਹਾਂ ਦੇ ਢਾਂਚੇ ਤੇ ਕਿਸ ਤਰ੍ਹਾਂ ਦੀਆਂ ਜਿਹੜੀ ਸਾਡੀ ਜਥੇਬੰਦ ਹੋਣ ਦੀ ਜੁਗਤ ਹੈ ਉਹਦੇ ਅਨੁਸਾਰ ਕਿਸ ਤਰ੍ਹਾਂ ਅਸੀਂ ਦੁਬਾਰਾ ਆਪਣਾ ਸਾਰਾ ਸਟਰਕਚਰ ਪੁਨਰ ਸੁਰਜੀਤ ਕਰਨਾ, ਇਹਦੇ ਪਰਥਾਏ ਸੰਗਤ ਦੇ ਵਿੱਚ ਇੱਕ ਸੰਵਾਦ ਰਚਾਉਣ ਦੀ ਲੋੜ ਹੈ। ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਜੁਗਤ ਬਖਸ਼ੀ ਕਿ ਗੋਸ਼ਟਾਂ ਦੇ ਰਾਹੀਂ ਵੱਖ-ਵੱਖ ਵਿਚਾਰਾਂ ਦੇ, ਵੱਖ-ਵੱਖ ਮਤਾਂ ਦੇ ਲੋਕਾਂ ਦੇ ਨਾਲ ਜਾ ਕੇ ਵਿਚਾਰ ਵਟਾਂਦਰਾ ਕੀਤਾ ਪਾਤਸ਼ਾਹ ਨੇ। ਇੱਥੇ ਅਸੀਂ ਆਪਣੇ ਪੰਥ ਦੇ ਅੰਦਰ, ਗੁਰਸੰਗਤ ਦੇ ਅੰਦਰ ਜਿਹੜੇ ਵੱਖ-ਵੱਖ ਵਿਚਾਰ ਰੱਖਣ ਵਾਲੇ ਸ਼ਖਸੀਅਤਾਂ ਨੇ, ਸੰਸਥਾਵਾਂ ਨੇ, ਜਥੇ ਨੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਸੰਵਾਦ ਰਚਾਉਣ ਦੇ ਲਈ ਦਸ਼ਮੇਸ਼ ਪਿਤਾ ਜੀ ਦੇ ਤਖਤ ਕੇਸਗੜ੍ਹ ਸਾਹਿਬ ਤੋਂ ਆਗਿਆ ਲੈ ਕੇ ਪੰਥ ਦੇ ਅੰਦਰ ਸੰਵਾਦ ਰਚਾਉਣ ਦੇ ਲਈ ਇੱਕ ਸੰਵਾਦ ਯਾਤਰਾ ਸ਼ੁਰੂ ਕਰ ਰਹੇ। ਤੇ ਇਹ ਸੰਵਾਦ ਯਾਤਰਾ ਦਾ ਉਦੇਸ਼ ਇੰਨਾ ਹੀ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਪੰਥ ਦੇ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਨੂੰ ਸੂਤਰਧਾਰ ਕਰ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਤਾਲਮੇਲ ਬਿਠਾ ਸਕਦੇ ਹਾਂ। ਇਸ ਉਦੇਸ਼ ਨੂੰ ਮੁੱਖ ਰੱਖ ਕੇ ਅਸੀਂ ਅੱਜ ਤੋਂ ਇਹ ਯਾਤਰਾ Panth Sewak Jatha Doaba ਦੇ ਵੱਲੋਂ ਸ਼ੁਰੂ ਕਰ ਰਹੇ ਹਾਂ। ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅਸੀਂ ਹੋਲੇ ਮਹੱਲੇ ਤੱਕ ਕੋਸ਼ਿਸ਼ ਕਰਾਂਗੇ ਪੰਥ ਦੇ ਵੱਖ-ਵੱਖ ਹਿੱਸਿਆਂ ਨੂੰ ਮਿਲਣ ਦੀ, ਤੇ ਜੋ ਜਿਸ ਤਰ੍ਹਾਂ ਦੀ ਸਾਂਝੀ ਰਾਏ ਬਣਦੀ ਆ ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਦੀ ਪੁਨਰ ਸੁਰਜੀਤੀ ਨੂੰ, ਉਹ ਖਰੜਾ ਜਿਹੜਾ ਅਸੀਂ ਪੰਥ ਦੇ ਅੱਗੇ ਪੇਸ਼ ਕਰਾਂਗੇ। ਸੋ ਇਸ ਪਰਥਾਏ ਅਸੀਂ ਅੱਜ Panth Sewak Jatha Doaba ਵੱਲੋਂ 2 ਮਾਘ 556 ਨਾਨਕਸ਼ਾਹੀ ਨੂੰ ਸੰਵਾਦ ਯਾਤਰਾ ਸ਼ੁਰੂ ਕਰ ਰਹੇ ਹਾਂ। ਸੰਵਾਦ ਯਾਤਰਾ ਸ਼ੁਰੂ ਕਰਨ ਦਾ ਇੰਨਾ ਹੀ ਮੰਤਵ ਹੈ ਕਿ ਪੰਥ ਦੇ ਵਿੱਚ ਜੋ ਰਾਜਸੀ ਤੌਰ ਦੇ ਉੱਤੇ ਸਾਰਾ ਖਿੰਡਾਓ ਹੋਇਆ ਹੋਇਆ, ਉਸ ਖਿੰਡਾਓ ਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰੇ ਪੰਥ ਦੇ ਵਿੱਚ ਏਕਤਾ, ਇਤਫਾਕ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਸੂਤਰਧਾਰਤਾ, ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਥਿਆਂ 'ਚ ਤਾਲਮੇਲ ਸਥਾਪਿਤ ਕੀਤਾ ਜਾ ਸਕੇ, ਉਸ ਨੂੰ ਮੁੱਖ ਰੱਖ ਕੇ ਅਸੀਂ ਪੰਥ ਦੇ ਵਿੱਚ ਸੰਵਾਦ ਰਚਾ ਰਹੇ ਹਾਂ। ਸਾਡਾ ਇਹਦਾ ਉਦੇਸ਼ ਇਹ ਆ ਕਿ ਅਸੀਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੰਪਰਦਾਵਾਂ, ਉਹਨਾਂ ਦੇ ਜਿਹੜੇ ਮੋਹਤਬਾਰ ਗੁਰਸਿੱਖ ਹੈਗੇ, ਉਹਨਾਂ ਦੇ ਨਾਲ ਅਸੀਂ ਸੰਵਾਦ ਰਚਾਵਾਂਗੇ ਕਿ ਇਹ ਜੋ ਅਕਾਲ ਤਖਤ ਸਾਹਿਬ ਦੀ ਸਿਰਮੌਰਤਾ ਹੈ ਇਹ ਕਿਸ ਤਰ੍ਹਾਂ ਬਹਾਲ ਹੋਏ, ਜੋ ਸ਼੍ਰੋਮਣੀ ਕਮੇਟੀ ਦੀ ਖੁਦ ਮੁਖਤਿਆਰੀ ਹੈ ਇਹ ਕਿਸ ਤਰ੍ਹਾਂ ਬਹਾਲ ਹੋਏ, ਅਸਲ ਅਕਾਲੀ ਰਾਜਨੀਤੀ ਜਿਹੜੀ ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਸਾਰੇ ਨੁਕਤਿਆਂ ਨੂੰ ਮੁੱਖ ਰੱਖ ਕੇ ਔਰ ਖਾਸ ਕਰ ਪੰਜਾਬ ਦੇ ਵਿੱਚ ਕਿਹੜੀ ਖੇਤਰੀ ਪਾਰਟੀ ਆ ਪੰਜਾਬ ਦੀ, ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਦੇਖਣ ਨੂੰ ਚੀਜ਼ਾਂ ਇੱਕੋ ਲੱਗਦੀਆਂ ਨੇ, ਪਰ ਇਹ ਪੰਥ 'ਚ ਵੱਖਰੀਆਂ ਵੱਖਰੀਆਂ ਰਹੀਆਂ ਨੇ। ਤੇ ਇਹ ਸਾਰਾ ਕੁਛ ਕਿਸ ਤਰੀਕੇ ਦੇ ਨਾਲ ਅਸਲ ਜਿਹੜੀ ਅਕਾਲੀ ਇੱਕ ਜੁਗਤ ਹੈ ਉਹਦੇ ਤਹਿਤ ਕਿੱਦਾਂ ਪੁਨਰ ਸੁਰਜੀਤ ਹੋਣ, ਇਸ ਨੂੰ ਮੁੱਖ ਰੱਖ ਕੇ ਅਸੀਂ ਸਾਰੇ ਜਿਹੜੇ ਸੰਗਤ ਦੇ ਵਿੱਚ ਸੰਵਾਦ ਰਚਾਵਾਂਗੇ।
ਬਾਬਾ ਜੀ, ਲੱਗਦਾ ਕੀ ਹੈ ਕਿ ਤੁਹਾਨੂੰ ਸੰਗਤ ਦਾ ਸਹਿਯੋਗ ਜਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਸਹਿਯੋਗ ਮਿਲੇਗਾ ਜਾਂ ਨਹੀਂ?
ਨਹੀਂ, ਦੇਖੋ, ਜੋ ਹੁਣ ਇਹ ਚੱਲ ਰਿਹਾ ਵੱਖ-ਵੱਖ ਪੰਜਾਬ ਦੇ ਵਿੱਚ ਜਿਹੜੀਆਂ ਰਾਜਸੀ ਧਿਰਾਂ ਪੰਜਾਬ ਦੀਆਂ ਖੇਤਰੀ ਰਹੀਆਂ ਨੇ, ਉਹ ਕਿੰਨੀ ਪਾਟੋ ਤਾੜ ਹੋ ਗਈ 4-5, ਉਹਨਾਂ 'ਚ ਕੋਈ ਏਕਤਾ ਦੀ ਗੱਲ ਨਹੀਂ ਚੱਲ ਰਹੀ ਹੈ। ਤਖਤ ਸਾਹਿਬਾਨ ਤੋਂ ਵੀ ਯਤਨ ਹੋਏ, ਉਹ ਯਤਨ ਵੀ ਜਿਹੜੇ ਹੈਗੇ ਆ ਰਾਜਸੀ ਲੀਡਰ ਮੰਨ ਨਹੀਂ ਰਹੇ ਹੈ। ਤਾਂ ਉਸ ਵਕਤ ਤਾਂ ਗੁਰੂ ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਸੋ ਇਸ ਕਰਕੇ ਅਸੀਂ ਜਿਹੜੀ ਪੰਥ 'ਚ ਦੁਬਿਧਾ ਦੂਰ ਪਈ ਹੋਈ ਆ, ਇਸ ਨੂੰ ਦੂਰ ਕਰਨ ਦੇ ਲਈ ਇਕੱਤਰ ਹੋ ਕੇ ਸੰਵਾਦ ਰਚਾ ਰਹੇ, ਜੋ ਸਾਨੂੰ ਮਹਾਰਾਜ ਨੇ ਦਿੱਤਾ ਹੋਇਆ ਰਸਤਾ। ਬਾਕੀ ਮਹਾਰਾਜ ਦੀ ਮਰਜ਼ੀ, ਸਾਡਾ ਤਾਂ ਕੰਮ ਯਤਨ ਕਰਨਾ।
ਬਾਬਾ ਜੀ, ਹੋਰ ਕਿੰਨੀਆਂ ਕੁ ਸੰਪਰਦਾਵਾਂ ਤੁਹਾਡੇ ਨਾਲ ਨੇ ਜੋ ਤੁਹਾਡਾ ਸਹਿਯੋਗ ਦੇ ਰਹੀਆਂ ਨੇ?
ਅਸੀਂ ਪੰਥ ਦੀ ਹਰੇਕ ਸੰਪਰਦਾ ਦੇ ਕੋਲ ਜਿੰਨਾ ਵੀ ਸਾਡੀ ਸਮਰੱਥਾ ਹੈ, ਹਰੇਕ ਰਾਜਸੀ, ਹਰੇਕ ਧਾਰਮਿਕ, ਹਰੇਕ ਸਮਾਜਿਕ ਸੰਸਥਾ ਦੇ ਕੋਲ ਜਾਵਾਂਗੇ, ਜਿਹਦਾ ਇਸ ਗੱਲ 'ਚ ਦਿਲਚਸਪੀ ਆ ਕਿ ਖਾਲਸਾ ਜੀ ਦਾ ਬੋਲਬਾਲਾ ਕਿਸ ਤਰ੍ਹਾਂ ਹੋਏ, ਅਸੀਂ ਹਰੇਕ ਕੋਲ ਹੀ ਜਾਵਾਂਗੇ।
ਤੁਹਾਨੂੰ ਕੀ ਲੱਗਦਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਕਿਹੜੇ ਨੁਮਾਇੰਦਿਆਂ ਦੇ ਵਿੱਚੋਂ ਤੁਸੀਂ ਨਾਮ ਲੈ ਕੇ ਦੱਸ ਸਕਦੇ ਹੋ ਜਿਹੜੇ ਅਕਾਲ ਤਖਤ ਸਾਹਿਬ ਦੀ ਫਲੀਸ ਤੋਂ ਜਿਹੜੇ ਫੈਸਲੇ ਹੋਏ ਆ ਉਹ ਮੰਨਣ ਨੂੰ ਤਿਆਰ ਨਹੀਂ ਹੈ? ਕਿਹਨਾਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਜੇ ਤਾਂ ਹੁਣ ਸਾਰੇ ਮਸਲੇ ਦੇ ਵਿੱਚ ਦੋਸ਼ੀ ਮੰਨਣਾ ਹੋਏ ਤੇ ਉਹਦੇ ਵਿੱਚ ਸੁਖਬੀਰ ਬਾਦਲ ਤੋਂ ਲੈ ਕੇ ਉਹਨਾਂ ਦੀ ਜਿੰਨੀ ਸਾਰੀ ਸਮੁੱਚੀ ਲੀਡਰਸ਼ਿਪ ਸਾਰੀ ਵਿੱਚ ਆਉਂਦੀ, ਕੋਈ ਉਹ ਤੋਂ ਬਾਹਰ ਨਹੀਂ ਹੈ। ਤੇ ਬੰਦਿਆਂ ਦੀ ਨਹੀਂ ਗੱਲ ਹੈ, ਅਸਲ ਦੇ ਵਿੱਚ ਇਕੱਲੇ ਲੀਡਰਸ਼ਿਪ ਦੇ ਵਿੱਚ ਵੀ ਨਹੀਂ ਗੱਲ ਹੈ। ਮਸਲਾ ਇਹਨਾਂ ਦੀ ਜਿਹੜੀ ਪਾਲਿਸੀ ਆ, ਜਿਸ ਪਾਲਿਸੀ ਦੇ ਤਹਿਤ ਅਕਾਲੀ ਦਲ ਚੱਲ ਕੇ ਪੰਜਾਬੀ ਪਾਰਟੀ ਬਣਿਆ, ਜਿਸ ਤਰ੍ਹਾਂ ਦੀ ਨਹੀਂ ਢਾਂਚਾ ਅਪਣਾਇਆ ਜਿਹਦੇ ਵਿੱਚ ਬਿਲਕੁਲ ਸਾਰਾ ਕੁਝ ਸੈਂਟਰਲਾਈਜ਼ਡ ਹੈ ਤੇ ਬਿਲਕੁਲ ਸਾਰੀਆਂ ਸਿਖਰ ਤੇ ਤਾਕਤਾਂ ਨੇ। ਸੋ ਉਹ ਸਾਰੇ ਕਾਸੇ ਦਾ ਹੀ ਪੜਚੋਲ ਐਨਾਲਿਸਿਸ ਕਰਨਾ ਪੈਣਾ। ਸੋ ਇਸ ਕਰਕੇ ਅਸੀਂ ਕੋਈ ਦਾਇਰਾ ਬੰਦਿਆਂ ਤੱਕ ਸੀਮਿਤ ਕਰਕੇ ਨਹੀਂ ਚੱਲ ਰਹੇ, ਅਸੀਂ ਤਾਂ ਬਿਲਕੁਲ ਖੁੱਲ੍ਹੇ ਮਨ ਦੇ ਨਾਲ ਇਹ ਸਾਰੇ ਦੀ ਤੱਥ ਪੜਚੋਲ ਕਰਾਂਗੇ ਤੇ ਅਸਲ ਕਾਰਨ ਕਿਆ ਹੈ ਸਾਰੇ ਕਾਸੇ ਦੇ।
ਕਿੰਨਾ ਸਮਾਂ ਲੱਗੇਗਾ ਇਸ ਚੀਜ਼ ਨੂੰ ਸੋਲਵ ਆਊਟ ਕਰਨ ਦੇ ਲਈ?
ਅਸੀਂ ਦਾਇਰਾ ਰੱਖਦੇ 2 ਕੁ ਮਹੀਨੇ ਦਾ, ਵੀ ਹੋਲੇ ਮਹੱਲੇ ਤੱਕ ਮਹਾਰਾਜ ਕਿਰਪਾ ਕਰਨ ਜਿਹੜੀਆਂ ਕੋਈ ਅਹਿਮ ਸ਼ਖਸੀਅਤਾਂ ਆ ਉਹਨਾਂ ਨੂੰ ਮਿਲ ਸਕੀਏ, ਹੋਲੇ ਮਹੱਲੇ ਤੱਕ ਇਹਦੇ ਸੰਬੰਧੀ ਕੋਈ ਤੱਥ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਥ ਦੀਆਂ ਸੰਸਥਾਵਾਂ ਤੇ ਜਥੇਬੰਦੀਆਂ ਜਿਸ ਖੰਡਾਓ ਦੇ ਹਾਲਾਤ ਦੇ ਵਿੱਚੋਂ ਲੰਘ ਰਹੀਆਂ, ਉਹਦੇ ਪਰਥਾਏ ਲਗਾਤਾਰ ਜਿਹੜਾ ਸਿੱਖਾਂ ਦੀਆਂ ਸੰਸਥਾਵਾਂ ਨੇ, ਚਾਹੇ ਸਿਰਮੌਰ ਸੰਸਥਾ ਅਕਾਲ ਤਖਤ ਸਾਹਿਬ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਅਕਾਲੀ ਦਲ ਹੈ, ਸਾਰਿਆਂ ਦੀ ਸ਼ਾਖ ਹੈ ਜਿਹੜੀ ਉਹ ਲਗਾਤਾਰ ਘਟਦੀ ਜਾ ਰਹੀ। ਉਹਦੇ ਪਰਥਾਏ ਪਿਛਲੇ ਕੁਝ ਸਮੇਂ ਤੋਂ ਪੰਥ ਦੇ ਵਿੱਚ ਬਹੁਤ ਵਿਚਾਰ ਵਟਾਂਦਰਾ ਤੇ ਉਛਲ ਵੱਟੇ ਚੱਲ ਰਹੇ ਤੇ ਲਗਭਗ 2 ਦਸੰਬਰ 2020 ਨੂੰ ਜੋ ਅਕਾਲ ਤਖਤ ਸਾਹਿਬ ਤੋਂ ਫੈਸਲਾ ਹੋਇਆ, ਉਸ ਤੋਂ ਬਾਅਦ ਇਹ ਚਰਚਾ ਬੜੇ ਜ਼ੋਰਾਂ ਤੇ ਆ ਵੀ ਅਕਾਲੀ ਦਲ ਦੀ ਜਿਹੜੀ ਆ ਲੀਡਰਸ਼ਿਪ ਹੈ ਉਹ ਬਦਲੀ ਜਾਏ। ਪਰ ਅਸੀਂ ਇਹ ਸਮਝਦੇ ਹਾਂ ਕਿ ਇੰਨੀ ਗੱਲ ਨਹੀਂ ਹੈ, ਰੋਗ ਇਸ ਤੋਂ ਬਹੁਤ ਦੀਰਘ ਹੈ, ਗਹਿਰਾ ਹੈ ਤੇ ਵਿਆਪਕ ਹੈ। ਤੇ ਇਸ ਪਰਥਾਏ ਕਿ ਇਸ ਤਰ੍ਹਾਂ ਸਾਡੀ ਅਕਾਲੀ ਦਲ ਜਿਹੜੀ ਸਿੱਖਾਂ ਦੀ ਬਹੁਤ ਵੱਡੀ ਅਕਾਲੀ ਪਰੰਪਰਾ ਤੇ ਖੜੀ ਜਥੇਬੰਦੀ ਆ, ਅਕਾਲ ਤਖਤ ਸਾਹਿਬ ਜਿਹੜਾ ਸਾਡੀ ਸਭ ਤੋਂ ਸਿਰਮੌਰ ਸੰਸਥਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਕ ਬਹੁਤ ਖੁਦਮੁਖਤਿਆਰ ਮਾਣਾ ਮੱਤਾ ਜਿਹਦਾ ਇਤਿਹਾਸ ਰਿਹਾ, ਇਹ ਸੰਸਥਾਵਾਂ ਕਿਸ ਪ੍ਰਕਾਰ ਇੰਨੀ ਗਿਰਾਵਟ ਦੇ ਵਿੱਚ ਚਲੇ ਗਈਆਂ, ਇਹਦਾ ਇੱਕ ਐਨਾਲਿਸਿਸ ਹੋਣਾ ਚਾਹੀਦਾ, ਪੜਚੋਲ ਹੋਣਾ ਚਾਹੀਦਾ। ਤੇ ਉਸ ਪੜਚੋਲ ਤੋਂ ਬਾਅਦ ਕਿਸ ਨੀਤੀ ਦੇ ਤਹਿਤ ਕਿਸ ਤਰ੍ਹਾਂ ਦੇ ਢਾਂਚੇ ਤੇ ਕਿਸ ਤਰ੍ਹਾਂ ਦੀਆਂ ਜਿਹੜੀ ਸਾਡੀ ਜਥੇਬੰਦ ਹੋਣ ਦੀ ਜੁਗਤ ਹੈ ਉਹਦੇ ਅਨੁਸਾਰ ਕਿਸ ਤਰ੍ਹਾਂ ਅਸੀਂ ਦੁਬਾਰਾ ਆਪਣਾ ਸਾਰਾ ਸਟਰਕਚਰ ਪੁਨਰ ਸੁਰਜੀਤ ਕਰਨਾ, ਇਹਦੇ ਪਰਥਾਏ ਸੰਗਤ ਦੇ ਵਿੱਚ ਇੱਕ ਸੰਵਾਦ ਰਚਾਉਣ ਦੀ ਲੋੜ ਹੈ। ਜੋ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਇੱਕ ਜੁਗਤ ਬਖਸ਼ੀ ਕਿ ਗੋਸ਼ਟਾਂ ਦੇ ਰਾਹੀਂ ਵੱਖ-ਵੱਖ ਵਿਚਾਰਾਂ ਦੇ, ਵੱਖ-ਵੱਖ ਮਤਾਂ ਦੇ ਲੋਕਾਂ ਦੇ ਨਾਲ ਜਾ ਕੇ ਵਿਚਾਰ ਵਟਾਂਦਰਾ ਕੀਤਾ ਪਾਤਸ਼ਾਹ ਨੇ। ਇੱਥੇ ਅਸੀਂ ਆਪਣੇ ਪੰਥ ਦੇ ਅੰਦਰ, ਗੁਰਸੰਗਤ ਦੇ ਅੰਦਰ ਜਿਹੜੇ ਵੱਖ-ਵੱਖ ਵਿਚਾਰ ਰੱਖਣ ਵਾਲੇ ਸ਼ਖਸੀਅਤਾਂ ਨੇ, ਸੰਸਥਾਵਾਂ ਨੇ, ਜਥੇ ਨੇ, ਉਹਨਾਂ ਸਾਰਿਆਂ ਦੇ ਨਾਲ ਅਸੀਂ ਸੰਵਾਦ ਰਚਾਉਣ ਦੇ ਲਈ ਦਸ਼ਮੇਸ਼ ਪਿਤਾ ਜੀ ਦੇ ਤਖਤ ਕੇਸਗੜ੍ਹ ਸਾਹਿਬ ਤੋਂ ਆਗਿਆ ਲੈ ਕੇ ਪੰਥ ਦੇ ਅੰਦਰ ਸੰਵਾਦ ਰਚਾਉਣ ਦੇ ਲਈ ਇੱਕ ਸੰਵਾਦ ਯਾਤਰਾ ਸ਼ੁਰੂ ਕਰ ਰਹੇ। ਤੇ ਇਹ ਸੰਵਾਦ ਯਾਤਰਾ ਦਾ ਉਦੇਸ਼ ਇੰਨਾ ਹੀ ਆ ਕਿ ਅਸੀਂ ਕਿਸ ਤਰੀਕੇ ਦੇ ਨਾਲ ਪੰਥ ਦੇ ਵੱਖ-ਵੱਖ ਸੰਸਥਾਵਾਂ, ਜਥੇਬੰਦੀਆਂ ਨੂੰ ਸੂਤਰਧਾਰ ਕਰ ਸਕਦੇ ਹਾਂ, ਕਿਸ ਤਰ੍ਹਾਂ ਉਹਨਾਂ ਦੇ ਵਿੱਚ ਤਾਲਮੇਲ ਬਿਠਾ ਸਕਦੇ ਹਾਂ। ਇਸ ਉਦੇਸ਼ ਨੂੰ ਮੁੱਖ ਰੱਖ ਕੇ ਅਸੀਂ ਅੱਜ ਤੋਂ ਇਹ ਯਾਤਰਾ Panth Sewak Jatha Doaba ਦੇ ਵੱਲੋਂ ਸ਼ੁਰੂ ਕਰ ਰਹੇ ਹਾਂ। ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਅਸੀਂ ਹੋਲੇ ਮਹੱਲੇ ਤੱਕ ਕੋਸ਼ਿਸ਼ ਕਰਾਂਗੇ ਪੰਥ ਦੇ ਵੱਖ-ਵੱਖ ਹਿੱਸਿਆਂ ਨੂੰ ਮਿਲਣ ਦੀ, ਤੇ ਜੋ ਜਿਸ ਤਰ੍ਹਾਂ ਦੀ ਸਾਂਝੀ ਰਾਏ ਬਣਦੀ ਆ ਸਾਰੀਆਂ ਸੰਸਥਾਵਾਂ ਜਥੇਬੰਦੀਆਂ ਦੀ ਪੁਨਰ ਸੁਰਜੀਤੀ ਨੂੰ, ਉਹ ਖਰੜਾ ਜਿਹੜਾ ਅਸੀਂ ਪੰਥ ਦੇ ਅੱਗੇ ਪੇਸ਼ ਕਰਾਂਗੇ। ਸੋ ਇਸ ਪਰਥਾਏ ਅਸੀਂ ਅੱਜ Panth Sewak Jatha Doaba ਵੱਲੋਂ 2 ਮਾਘ 556 ਨਾਨਕਸ਼ਾਹੀ ਨੂੰ ਸੰਵਾਦ ਯਾਤਰਾ ਸ਼ੁਰੂ ਕਰ ਰਹੇ ਹਾਂ। ਸੰਵਾਦ ਯਾਤਰਾ ਸ਼ੁਰੂ ਕਰਨ ਦਾ ਇੰਨਾ ਕੁ ਹੀ ਮੰਤਵ ਹੈ ਕਿ ਪੰਥ ਦੇ ਵਿੱਚ ਜੋ ਰਾਜਸੀ ਤੌਰ ਦੇ ਉੱਤੇ ਸਾਰਾ ਖਿੰਡਾਓ ਹੋਇਆ ਹੋਇਆ, ਉਸ ਖਿੰਡਾਓ ਦੇ ਚੱਲਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਸਾਰੇ ਪੰਥ ਦੇ ਵਿੱਚ ਏਕਤਾ, ਇਤਫਾਕ, ਉਹਦੇ ਵਿੱਚ ਕਿਸ ਤਰੀਕੇ ਦੇ ਨਾਲ ਸੂਤਰਧਾਰਤਾ, ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਥਿਆਂ 'ਚ ਤਾਲਮੇਲ ਸਥਾਪਿਤ ਕੀਤਾ ਜਾ ਸਕੇ, ਉਸ ਨੂੰ ਮੁੱਖ ਰੱਖ ਕੇ ਅਸੀਂ ਪੰਥ ਦੇ ਵਿੱਚ ਸੰਵਾਦ ਰਚਾ ਰਹੇ ਹਾਂ। ਸਾਡਾ ਇਹਦਾ ਉਦੇਸ਼ ਇਹ ਹੈ ਕਿ ਅਸੀਂ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਸੰਸਥਾਵਾਂ, ਵੱਖ-ਵੱਖ ਸੰਪਰਦਾਵਾਂ, ਉਹਨਾਂ ਦੇ ਜਿਹੜੇ ਮੋਹਤਬਾਰ ਗੁਰਸਿੱਖ ਹੈਗੇ, ਉਹਨਾਂ ਦੇ ਨਾਲ ਅਸੀਂ ਸੰਵਾਦ ਰਚਾਵਾਂਗੇ ਕਿ ਇਹ ਜੋ ਅਕਾਲ ਤਖਤ ਸਾਹਿਬ ਦੀ ਸਿਰਮੌਰਤਾ ਹੈ ਇਹ ਕਿਸ ਤਰ੍ਹਾਂ ਬਹਾਲ ਹੋਏ, ਜੋ ਸ਼੍ਰੋਮਣੀ ਕਮੇਟੀ ਦੀ ਖੁਦ ਮੁਖਤਿਆਰੀ ਹੈ ਇਹ ਕਿਸ ਤਰ੍ਹਾਂ ਬਹਾਲ ਹੋਏ, ਅਸਲ ਅਕਾਲੀ ਰਾਜਨੀਤੀ ਜਿਹੜੀ ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਸਾਰੇ ਨੁਕਤਿਆਂ ਨੂੰ ਮੁੱਖ ਰੱਖ ਕੇ ਔਰ ਖਾਸ ਕਰ ਪੰਜਾਬ ਦੇ ਵਿੱਚ ਕਿਹੜੀ ਖੇਤਰੀ ਪਾਰਟੀ ਆ ਪੰਜਾਬ ਦੀ, ਉਹ ਕਿਸ ਤਰ੍ਹਾਂ ਬਹਾਲ ਹੋਏ। ਇਹ ਦੇਖਣ ਨੂੰ ਚੀਜ਼ਾਂ ਇੱਕੋ ਲੱਗਦੀਆਂ ਨੇ, ਪਰ ਇਹ ਪੰਥ 'ਚ ਵੱਖਰੀਆਂ ਵੱਖਰੀਆਂ ਰਹੀਆਂ ਨੇ। ਤੇ ਇਹ ਸਾਰਾ ਕੁਛ ਕਿਸ ਤਰੀਕੇ ਦੇ ਨਾਲ ਅਸਲ ਜਿਹੜੀ ਅਕਾਲੀ ਇੱਕ ਜੁਗਤ ਹੈ ਉਹਦੇ ਤਹਿਤ ਕਿੱਦਾਂ ਪੁਨਰ ਸੁਰਜੀਤ ਹੋਣ, ਇਸ ਨੂੰ ਮੁੱਖ ਰੱਖ ਕੇ ਅਸੀਂ ਸਾਰੇ ਜਿਹੜੇ ਸੰਗਤ ਦੇ ਵਿੱਚ ਹੈ ਸੰਵਾਦ ਰਚਾਵਾਂਗੇ।
ਬਾਬਾ ਜੀ, ਲੱਗਦਾ ਕੀ ਹੈ ਕਿ ਤੁਹਾਨੂੰ ਸੰਗਤ ਦਾ ਸਹਿਯੋਗ ਜਾਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦਾ ਸਹਿਯੋਗ ਮਿਲੇਗਾ ਜਾਂ ਨਹੀਂ?
ਨਹੀਂ, ਦੇਖੋ, ਜੋ ਹੁਣ ਇਹ ਚੱਲ ਰਿਹਾ ਹੈ ਵੱਖ-ਵੱਖ ਪੰਜਾਬ ਦੇ ਵਿੱਚ ਜਿਹੜੀਆਂ ਰਾਜਸੀ ਧਿਰਾਂ ਪੰਜਾਬ ਦੀਆਂ ਖੇਤਰੀ ਰਹੀਆਂ ਨੇ, ਉਹ ਕਿੰਨੀ ਪਾਟੋ ਧਾੜ ਹੋ ਗਈ 4-5, ਉਹਨਾਂ 'ਚ ਕੋਈ ਏਕਤਾ ਦੀ ਗੱਲ ਨਹੀਂ ਚੱਲ ਰਹੀ ਹੈ। ਤਖਤ ਸਾਹਿਬਾਨ ਤੋਂ ਵੀ ਯਤਨ ਹੋਏ, ਉਹ ਯਤਨ ਵੀ ਜਿਹੜੇ ਹੈਗੇ ਆ ਰਾਜਸੀ ਲੀਡਰ ਮੰਨ ਨਹੀਂ ਰਹੇ ਹੈ। ਤਾਂ ਉਸ ਵਕਤ ਤਾਂ ਗੁਰੂ ਮਹਾਰਾਜ ਨੇ ਸਾਨੂੰ ਇਹੀ ਉਪਦੇਸ਼ ਦਿੱਤਾ ਕਿ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਸੋ ਇਸ ਕਰਕੇ ਅਸੀਂ ਜਿਹੜੀ ਪੰਥ 'ਚ ਦੁਬਿਧਾ ਦੂਰ ਪਈ ਹੋਈ ਆ, ਇਸ ਨੂੰ ਦੂਰ ਕਰਨ ਦੇ ਲਈ ਇਕੱਤਰ ਹੋ ਕੇ ਸੰਵਾਦ ਰਚਾ ਰਹੇ, ਜੋ ਸਾਨੂੰ ਮਹਾਰਾਜ ਨੇ ਦਿੱਤਾ ਹੋਇਆ ਰਸਤਾ। ਬਾਕੀ ਮਹਾਰਾਜ ਦੀ ਮਰਜ਼ੀ, ਸਾਡਾ ਤਾਂ ਕੰਮ ਯਤਨ ਕਰਨਾ।
ਬਾਬਾ ਜੀ, ਹੋਰ ਕਿੰਨੀਆਂ ਕੁ ਸੰਪਰਦਾਵਾਂ ਤੁਹਾਡੇ ਨਾਲ ਨੇ ਜੋ ਤੁਹਾਡਾ ਸਹਿਯੋਗ ਦੇ ਰਹੀਆਂ ਨੇ?
ਅਸੀਂ ਪੰਥ ਦੀ ਹਰੇਕ ਸੰਪਰਦਾ ਦੇ ਕੋਲ ਜਿੰਨਾ ਵੀ ਸਾਡੀ ਸਮਰੱਥਾ ਹੈ, ਹਰੇਕ ਰਾਜਸੀ, ਹਰੇਕ ਧਾਰਮਿਕ, ਹਰੇਕ ਸਮਾਜਿਕ ਸੰਸਥਾ ਦੇ ਕੋਲ ਜਾਵਾਂਗੇ ਜਿਹਦਾ ਇਸ ਗੱਲ 'ਚ ਦਿਲਚਸਪੀ ਆ ਕਿ ਖਾਲਸਾ ਜੀ ਦਾ ਬੋਲਬਾਲਾ ਕਿਸ ਤਰ੍ਹਾਂ ਹੋਵੇ, ਅਸੀਂ ਹਰੇਕ ਕੋਲ ਹੀ ਜਾਵਾਂਗੇ।
ਤੁਹਾਨੂੰ ਕੀ ਲੱਗਦਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਨੁਮਾਇੰਦੇ ਨੇ, ਕਿਹੜੇ ਨੁਮਾਇੰਦਿਆਂ ਦੇ ਵਿੱਚੋਂ ਤੁਸੀਂ ਨਾਮ ਲੈ ਕੇ ਦੱਸ ਸਕਦੇ ਹੋ ਜਿਹੜੇ ਅਕਾਲ ਤਖਤ ਸਾਹਿਬ ਦੀ ਫਲੀਸ ਤੋਂ ਜਿਹੜੇ ਫੈਸਲੇ ਹੋਏ ਆ ਉਹ ਮੰਨਣ ਨੂੰ ਤਿਆਰ ਨਹੀਂ ਹੈ? ਕਿਹਨਾਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਜੇ ਤਾਂ ਹੁਣ ਸਾਰੇ ਮਸਲੇ ਦੇ ਵਿੱਚ ਦੋਸ਼ੀ ਮੰਨਣਾ ਹੋਏ ਤੇ ਉਹਦੇ ਵਿੱਚ ਸੁਖਬੀਰ ਬਾਦਲ ਤੋਂ ਲੈ ਕੇ ਉਹਨਾਂ ਦੀ ਜਿੰਨੀ ਸਾਰੀ ਸਮੁੱਚੀ ਲੀਡਰਸ਼ਿਪ ਸਾਰੀ ਵਿੱਚ ਆਉਂਦੀ, ਕੋਈ ਉਹ ਤੋਂ ਬਾਹਰ ਨਹੀਂ ਹੈ। ਤੇ ਬੰਦਿਆਂ ਦੀ ਨਹੀਂ ਗੱਲ ਹੈ, ਅਸਲ ਦੇ ਵਿੱਚ ਇਕੱਲੇ ਲੀਡਰਸ਼ਿਪ ਦੇ ਵਿੱਚ ਵੀ ਨਹੀਂ ਗੱਲ ਹੈ। ਮਸਲਾ ਇਹਨਾਂ ਦੀ ਜਿਹੜੀ ਪਾਲਿਸੀ ਆ, ਜਿਸ ਪਾਲਿਸੀ ਦੇ ਤਹਿਤ ਅਕਾਲੀ ਦਲ ਚੱਲ ਕੇ ਪੰਜਾਬੀ ਪਾਰਟੀ ਬਣਿਆ, ਜਿਸ ਤਰ੍ਹਾਂ ਦੀ ਨਹੀਂ ਢਾਂਚਾ ਅਪਣਾਇਆ ਜਿਹਦੇ ਵਿੱਚ ਬਿਲਕੁਲ ਸਾਰਾ ਕੁਝ ਸੈਂਟਰਲਾਈਜ਼ਡ ਹੈ ਤੇ ਬਿਲਕੁਲ ਸਾਰੀਆਂ ਸਿਖਰ ਤੇ ਤਾਕਤਾਂ ਨੇ। ਸੋ ਉਹ ਸਾਰੇ ਕਾਸੇ ਦਾ ਹੀ ਪੜਚੋਲ ਐਨਾਲਿਸਿਸ ਕਰਨਾ ਪੈਣਾ। ਸੋ ਇਸ ਕਰਕੇ ਅਸੀਂ ਕੋਈ ਦਾਇਰਾ ਬੰਦਿਆਂ ਤੱਕ ਸੀਮਿਤ ਕਰਕੇ ਨਹੀਂ ਚੱਲ ਰਹੇ, ਅਸੀਂ ਤਾਂ ਬਿਲਕੁਲ ਖੁੱਲ੍ਹੇ ਮਨ ਦੇ ਨਾਲ ਇਹ ਸਾਰੇ ਦੀ ਤੱਥ ਪੜਚੋਲ ਕਰਾਂਗੇ ਤੇ ਅਸਲ ਕਾਰਨ ਕਿਆ ਹੈ ਸਾਰੇ ਕਾਸੇ ਦੇ।
ਕਿੰਨਾ ਸਮਾਂ ਲੱਗੇਗਾ ਇਸ ਚੀਜ਼ ਨੂੰ ਸੋਲਵ ਆਊਟ ਕਰਨ ਦੇ ਲਈ?
ਅਸੀਂ ਦਾਇਰਾ ਰੱਖਦੇ 2 ਕੁ ਮਹੀਨੇ ਦਾ, ਵੀ ਹੋਲੇ ਮਹੱਲੇ ਤੱਕ ਮਹਾਰਾਜ ਕਿਰਪਾ ਕਰਨ ਜਿਹੜੀਆਂ ਕੋਈ ਅਹਿਮ ਸ਼ਖਸੀਅਤਾਂ ਆ ਉਹਨਾਂ ਨੂੰ ਮਿਲ ਸਕੀਏ, ਹੋਲੇ ਮਹੱਲੇ ਤੱਕ ਇਹਦੇ ਸੰਬੰਧੀ ਕੋਈ ਤੱਥ ਰੱਖ ਸਕੀਏ।